ਮੇਰੀ ਬਹੁਤ ਹੀ ਪਿਆਰੀ ਦੋਸਤ ਸਿਮਰ, ਜੋ ਹਰ ਕੰਮ ਕਰਨ ਤੋਂ ਪਹਿਲਾਂ ਮੇਰੀ ਸਲਾਹ ਜ਼ਰੂਰ ਲੈਂਦੀ, ਦਾ ਅੱਜ ਫੋਨ ਵੀ ਆਇਆ ਸੀ ਤੇ ਉਹ ਪੁੱਛ ਰਹੀ ਸੀ ਕਿ ਮੈਂ ਆਪਣੇ ਹਸਬੈਂਡ ਬਲਜੀਤ ਨੂੰ ਇੱਕ ਹੋਰ ਮੌਕਾ ਦੇ ਦੇਵਾਂ, ਸ਼ਾਇਦ ਸੁਧਰ ਹੀ ਜਾਵੇ। ਸਿਮਰ ਤੇ ਬਲਜੀਤ ਕਾਲਜ ਦੇ ਦਿਨਾਂ ਵਿੱਚ ਬਹੁਤ ਅੱਛੇ ਦੋਸਤ ਸਨ। ਦੋਸਤੀ ਹੌਲੀ-ਹੌਲੀ ਪਿਆਰ ਵਿੱਚ ਬਦਲ ਗਈ ਸੀ ਤੇ ਘਰਦਿਆਂ ਦੀ ਮਰਜ਼ੀ ਨਾਲ ਵਿਆਹ ਵੀ ਹੋ ਗਿਆ ਦੋਨਾਂ ਦਾ। ਸਿਮਰ ਸੁਭਾਅ ਦੀ ਬਹੁਤ ਹੀ ਚੰਗੀ ਸੀ ਤੇ ਬਲਜੀਤ ਦਾ ਸੁਭਾਅ ਏਦਾਂ ਦਾ ਸੀ ਕਿ ਉਹਨੂੰ ਕੋਈ ਸਮਝ ਹੀ ਨਹੀਂ ਸਕਿਆ ਕਿ ਉਹ ਚਾਹੁੰਦਾ ਕੀ ਹੈ। ਮੈਂ ਕਈ ਵਾਰ ਸਿਮਰ ਨੂੰ ਮਜ਼ਾਕ ਵਿੱਚ ਆਖ ਦੇਣਾ ਕਿ ਤੈਨੂੰ ਕੀ ਪਸੰਦ ਆਇਆ ਬਲਜੀਤ ਵਿੱਚ, ਸਿਰਫ਼ ਸੋਹਣਾ ਹੀ ਦੇਖਿਆ। ਸਿਮਰ ਨੇ ਆਖਣਾ ਕਿ ਮੈਂ ਪਿਆਰ ਕਰਦੀ ਆਂ ਦਿਲ ਜਾਨ ਤੋਂ ਇਹਨੂੰ। ਬਲਜੀਤ ਦੀ ਇਹੋ ਗੱਲ ਮਾੜੀ ਸੀ ਕਿ ਉਹਨੇ ਜਿੱਥੇ ਵੀ ਕੋਈ ਸੋਹਣੀ ਕੁੜੀ ਦੇਖਣੀ, ਉਹਦੇ ਮਗਰ ਤੁਰ ਪੈਣਾ। ਸਿਮਰ ਨੇ ਉਹਦੀਆਂ ਇਹੋ ਗੱਲਾਂ ਮਜ਼ਾਕ ਵਿੱਚ ਲੈ ਲੈਣੀਆਂ ਕਿ ਜਾਣ ਬੁੱਝ ਕੇ ਕਰਦਾ, ਇਹੋ ਪਿਆਰ ਤੇ ਮੈਨੂੰ ਕਰਦਾ। ਮੈਂ ਵੀ ਆਖਣਾ ਕਿ ਚਲੋ ਠੀਕ ਆ, ਇੰਨਾ ਭਰੋਸਾ ਤੈਨੂੰ ਇਹਦੇ ਤੇ। ਉਹਨਾਂ ਦੇ ਵਿਆਹ ਨੂੰ ਸਾਲ ਹੋਇਆ ਤੇ ਉਹਨਾਂ ਦੇ ਇੱਕ ਬੇਟੀ ਜਪਨੀਤ ਹੋਈ। ਜਪਨੀਤ ਹਜੇ ਥੋੜ੍ਹੇ ਮਹੀਨਿਆਂ ਦੀ ਹੀ ਸੀ ਤੇ ਬਲਜੀਤ ਆਖਦਾ ਕਿ ਮੈਂ ਕੈਨੇਡਾ ਜਾਣਾ, ਮੇਰਾ ਇੱਕ ਦੋਸਤ ਗਿਆ ਉੱਥੇ, ਉਹਦੇ ਕੋਲ ਹੀ ਰਹਿਣਾ। ਬਲਜੀਤ ਦੀ ਭੈਣ ਨੇ ਬਲਜੀਤ ਨੂੰ ਕਿਸੇ ਪ੍ਰੋਗਰਾਮ ਤੇ ਕੈਨੇਡਾ ਬੁਲਾ ਲਿਆ ਘੁੰਮਣ ਲਈ ਤੇ ਬਲਜੀਤ ਉੱਥੇ ਹੀ ਰੁਕ ਗਿਆ। ਸਿਮਰ ਤੇ ਬਲਜੀਤ ਨੂੰ ਕੈਨੇਡਾ ਜਾਣ ਵੀ ਨਹੀਂ ਸੀ ਦੇਣਾ ਚਾਹੁੰਦੀ। ਉਹ ਹਰ ਵੇਲੇ ਬਲਜੀਤ ਦੇ ਖਿਆਲਾਂ ਵਿੱਚ ਹੀ ਖੋਈ ਰਹਿੰਦੀ ਸੀ। ਜਪਨੀਤ 2 ਸਾਲ ਦੀ ਹੋ ਗਈ। ਸਿਮਰ ਆਪਣੇ ਸੱਸ ਸਹੁਰੇ ਨਾਲ ਹੀ ਰਹਿੰਦੀ। ਹੁਣ ਬਲਜੀਤ ਦਾ ਫੋਨ ਘੱਟ ਹੀ ਆਉਂਦਾ ਸੀ। ਉਹਨੇ ਮੇਰੇ ਨਾਲ ਗੱਲ ਕੀਤੀ ਕਿ ਬਲਜੀਤ ਮੈਨੂੰ ਫੋਨ ਨਹੀਂ ਕਰਦਾ ਤੇ ਜਦੋਂ ਦਾ ਗਿਆ ਕੋਈ ਪੈਸਾ ਵੀ ਨਹੀਂ ਭੇਜਿਆ ਤੇ ਫਿਰ ਉਹ ਰੋਣ ਲੱਗੀ ਪਈ। ਮਾਫ਼ ਕਰਨਾ, ਰੋਣ ਲੱਗ ਪਈ ਤੇ ਆਖਦੀ ਕਿ ਮੈਨੂੰ ਮੇਰੀ ਮਾਮੇ ਦੀ ਕੁੜੀ ਦਾ ਫੋਨ ਆਇਆ ਸੀ, ਉਹ ਵੀ ਉੱਥੇ ਹੀ ਕੈਨੇਡਾ ਰਹਿੰਦੀ ਆ। ਉਹ ਆਖਦੀ ਸੀ ਕਿ ਮੈਂ ਬਲਜੀਤ ਨੂੰ ਕਈ ਵਾਰ ਵੀਕਐਂਡ ਤੇ ਇੱਕ ਔਰਤ ਨਾਲ ਘੁੰਮਦੇ ਦੇਖਿਆ। ਫਿਰ ਸਿਮਰ ਰੋਣ ਲੱਗ ਪਈ ਤੇ ਆਖਦੀ, ਹੁਣ ਕੀ ਹੋਊ? ਮੈਂ ਸਿਮਰਨ ਨੂੰ ਕਿਹਾ ਕਿ ਤੇਰੇ ਸੱਸ ਸਹੁਰੇ ਨਾਲ ਗੱਲ ਕਰਦੇ ਆਂ ਕਿ ਪੈਸੇ ਲਗਾ ਕੇ ਤੈਨੂੰ ਵੀ ਕਿਸੇ ਤਰ੍ਹਾਂ ਭੇਜਣ ਕੈਨੇਡਾ। ਮੈਂ ਸਾਰੀ ਗੱਲ ਉਹਦੇ ਸੱਸ ਸਹੁਰੇ ਨਾਲ ਕੀਤੀ। ਉਹ ਦੋਨੋਂ ਚੰਗੀ ਨੌਕਰੀ ਤੋਂ ਰਿਟਾਇਰ ਹੋਏ ਸਨ ਤੇ ਸਿਆਣੇ ਵੀ ਬਹੁਤ ਸਨ। ਇਹੋ ਗੱਲ ਸੁਣ ਉਹਨਾਂ ਨੂੰ ਬਹੁਤ ਦੁੱਖ ਹੋਇਆ ਕਿ ਬਲਜੀਤ ਨੇ ਕਿਸੇ ਹੋਰ ਔਰਤ ਨੂੰ ਰੱਖਿਆ ਹੋਇਆ ਉੱਥੇ। ਉਹ ਆਖਦੇ ਕਿ ਅਸੀਂ ਆਪਣੀ ਕੈਨੇਡਾ ਰਹਿੰਦੀ ਧੀ ਰੂਬੀ ਨਾਲ ਗੱਲ ਕਰਦੇ ਆਂ। ਰੂਬੀ ਨੇ ਬਲਜੀਤ ਨੂੰ ਬਹੁਤ ਸਮਝਾਇਆ, ਪਰ ਉਹ ਰੂਬੀ ਤੋਂ ਦੂਰ ਕਿਤੇ ਰਹਿਣ ਲੱਗ ਪਿਆ ਸੀ।
ਰੂਬੀ ਨੇ ਬਹੁਤ ਕੋਸ਼ਿਸ਼ ਕੀਤੀ ਤੇ ਸਿਮਰ ਤੇ ਉਹਦੀ ਧੀ ਕੈਨੇਡਾ ਪਹੁੰਚ ਗਏ। ਉੱਥੇ ਪਹੁੰਚੀ ਨੂੰ 3 ਦਿਨ ਹੋ ਗਏ, ਪਰ ਬਲਜੀਤ ਉਹਨੂੰ ਮਿਲਣ ਨਹੀਂ ਆਇਆ। ਵੀਕਐਂਡ ਹੋਣ ਕਰਕੇ ਉਹ ਅੱਯਾਸ਼ੀ ਵਿੱਚ ਮਸਤ ਸੀ ਤੇ ਉੱਧਰ ਸਿਮਰ ਦਾ ਬੁਰਾ ਹਾਲ ਸੀ। ਉਹਨੇ ਮੈਨੂੰ ਸਾਰੀ ਗੱਲ ਦੱਸੀ। 4 ਕੁ ਦਿਨ ਬਾਅਦ ਉਹ ਆ ਗਿਆ। ਉਹ ਵੀ ਉਹਦੀ ਭੈਣ ਨੇ ਵਾਰ-ਵਾਰ ਫੋਨ ਕੀਤੇ ਤੇ ਉਹ ਰਿਹਾਇਸ਼ ਤੇ ਵੀ ਸੁਨੇਹਾ ਦਿੱਤਾ ਸੀ। ਸਿਮਰ ਨੇ ਮੇਰੇ ਕਹਿਣ ਤੇ ਪਹਿਲਾਂ ਉਸ ਔਰਤ ਬਾਰੇ ਪੁੱਛਿਆ ਜਿਹਦੇ ਨਾਲ ਰਹਿੰਦਾ ਸੀ। ਉਹਨੇ ਆਪਣੀ ਗਲਤੀ ਮੰਨੀ ਤੇ ਮੁਆਫ਼ੀ ਮੰਗ ਲਈ ਕਿ ਮੈਨੂੰ ਇੱਕ ਮੌਕਾ ਦੇ ਦੇ ਸਿਮਰ, ਮੈਂ ਹੁਣ ਸੁਧਰ ਗਿਆ ਹਾਂ। ਸਿਮਰ ਉਹਦੀਆਂ ਗੱਲਾਂ ਵਿੱਚ ਆ ਗਈ ਤੇ ਆਖਦੀ, ਠੀਕ ਆ। ਇੱਕ ਹਫ਼ਤਾ ਹੀ ਉਹ ਸਿਮਰ ਕੋਲ ਰੁਕਿਆ ਤੇ ਕੋਈ ਕੰਮ ਦਾ ਬਹਾਨਾ ਲਗਾ ਕੇ ਫਿਰ ਚਲਾ ਗਿਆ। ਹਫ਼ਤੇ ਦੇ 5 ਦਿਨ ਜਿੰਨਾ ਕਮਾਉਂਦਾ ਸੀ, 2 ਦਿਨਾਂ ਵਿੱਚ ਉਡਾ ਦਿੰਦਾ ਸੀ। ਹੁਣ ਤੇ ਸਿਮਰ ਨੇ ਉਹਨੂੰ ਕਿਸੇ ਗੋਰੀ ਨਾਲ ਘੁੰਮਦੇ ਹੋਏ ਆਪਣੀ ਅੱਖੀਂ ਦੇਖਿਆ ਸੀ। ਜਪਨੀਤ 4 ਸਾਲਾਂ ਦੀ ਸੀ ਤੇ ਉਹ ਦੂਰੋਂ ਹੀ ਬਲਜੀਤ ਨੂੰ ਦੇਖ ਆਖਦੀ ਕਿ ਉਹ ਪਾਪਾ ਦੇਖੋ। ਬਲਜੀਤ ਨੇ ਵੀ ਦੇਖ ਲਿਆ ਸੀ ਸਿਮਰ ਤੇ ਜਪਨੀਤ ਨੂੰ। ਹੁਣ ਉਹ ਫਿਰ ਸਿਮਰ ਕੋਲ ਆ ਗਿਆ, ਮਾਫ਼ ਕਰ ਦੇ, ਇੱਕ ਮੌਕਾ ਦੇ ਦੇ ਬੱਸ, ਮੈਂ ਸੁਧਰ ਜਾਣਾ। ਸਿਮਰ ਨੇ ਫਿਰ ਮੈਨੂੰ ਫੋਨ ਕੀਤਾ ਕਿ ਉਹ ਨਹੀਂ ਸੁਧਰਿਆ ਤੇ ਇੱਕ ਗੋਰੀ ਨਾਲ ਘੁੰਮਦਾ ਦੇਖਿਆ ਅੱਜ ਤੇ ਹੁਣ ਫਿਰ ਇੱਕ ਮੌਕਾ ਮੰਗਦਾ ਆਪਣੀ ਗਲਤੀ ਸੁਧਰਨ ਲਈ। ਮੈਂ ਕਿਹਾ ਕਿ ਜਿਹਦਾ ਪਤਾ ਹੋਵੇ ਕਿ ਉਹਨੇ ਸੁਧਰਨਾ ਹੀ ਨਹੀਂ, ਉਹਨੂੰ ਕਾਹਦਾ ਮੌਕਾ ਦੇਣਾ। ਤੂੰ ਹੁਣ ਕੋਈ ਮੌਕਾ ਨਾ ਦੇ ਉਹਨੂੰ ਤੇ ਆਪਣੇ ਕੰਮ ਤੇ ਧਿਆਨ ਦੇ। ਇਹੋ ਜਿੱਥੇ ਜਾਂਦਾ ਜਾਈ ਜਾਵੇ, ਤੂੰ ਆਪਣੀ ਧੀ ਦਾ ਖ਼ਿਆਲ ਕਰ ਬੱਸ। ਇਹਨੇ ਤੇ ਕੋਈ ਪੈਸਾ ਤੁਹਾਨੂੰ ਦੇਣਾ ਨਹੀਂ ਤੇ ਤੈਨੂੰ ਆਪ ਹੀ ਰਹਿਣ ਤੇ ਖਾਣ ਦਾ ਪ੍ਰਬੰਧ ਕਰਨਾ ਪੈਣਾ। ਰਿਸ਼ਤੇਦਾਰਾਂ ਨੇ ਵੀ ਕਿੰਨੀ ਦੇਰ ਰੱਖਣਾ ਤੈਨੂੰ। ਸਿਮਰ ਰੂਬੀ ਦੇ ਸਟੋਰ ਤੇ ਹੀ ਕੰਮ ਕਰਦੀ ਸੀ ਤੇ ਫਿਰ ਉਹਨੇ ਅਲੱਗ ਘਰ ਕਿਰਾਏ ਤੇ ਲੈ ਲਿਆ ਸੀ। ਜਪਨੀਤ ਨੂੰ ਵੀ ਸਕੂਲ ਲਗਾ ਦਿੱਤਾ ਸੀ ਤੇ ਆਪ ਬਹੁਤ ਹੀ ਮਿਹਨਤ ਕਰਦੀ ਸੀ। ਸਿਮਰ ਦਾ ਕਈ ਵਾਰ ਫੋਨ ਆਉਣਾ ਕਿ ਹੁਣ ਮੈਂ ਕੀ ਕਰਾਂ, ਉਹ ਆ ਜਾਂਦਾ ਕਦੇ-ਕਦੇ ਮੇਰੇ ਘਰ। ਮੈਂ ਕਿਹਾ ਕਿ ਤੂੰ ਉਹਨੂੰ ਆਪਣੇ ਬੈੱਡਰੂਮ ਵਿੱਚ ਨਾ ਆਉਣ ਦੇਵੀਂ, ਉਹ ਇਸ ਲਾਇਕ ਨਹੀਂ। ਆਖਦੀ, ਠੀਕ ਆ। ਮੇਰਾ ਕੈਨੇਡਾ ਦਾ ਗੇੜਾ ਲੱਗਿਆ ਤੇ ਮੈਂ ਉਹਨੂੰ ਮਿਲਣ ਗਈ। ਸਿਮਰ ਮੈਨੂੰ ਦੇਖ ਬਹੁਤ ਖੁਸ਼ ਹੋਈ। ਉਹ ਚਾਹ ਬਣਾ ਲਿਆਈ ਤੇ ਇੰਨੇ ਨੂੰ ਸਿਮਰ ਦੇ ਬੈੱਡਰੂਮ ਵਿੱਚੋਂ ਉੱਠ ਬਲਜੀਤ ਬਾਹਰ ਨੂੰ ਆਇਆ। ਮੈਨੂੰ ਦੇਖ ਗੁੱਸਾ ਆ ਗਿਆ। ਮੈਂ ਸਿਮਰ ਨੂੰ ਪੁੱਛਿਆ ਕਿ ਉਹ ਇੱਥੇ ਕੀ ਕਰਦਾ। ਸਿਮਰ ਆਖਦੀ, ਤੈਨੂੰ ਦੱਸਿਆ ਸੀ ਕਿ ਉਹ ਕਦੇ-ਕਦੇ ਆ ਜਾਂਦਾ ਤੇ ਬਹੁਤ ਮਿੰਨਤਾਂ ਕਰਦਾ ਕਿ ਮੈਨੂੰ ਸੁਧਰਨ ਦਾ ਇੱਕ ਮੌਕਾ ਦੇ ਦੇ, ਮੈਂ ਪਿਆਰ ਕਰਦੀ ਆਂ ਇਹਨੂੰ, ਇਸ ਲਈ ਮੇਰੇ ਕੋਲ ਇਹਦਾ ਮਿੰਨਤ ਤਰਲਾ ਦੇਖਿਆ ਨਹੀਂ ਜਾਂਦਾ।
ਮੈਂ ਸਿਮਰ ਨੂੰ ਇਹੋ ਆਖ ਆ ਗਈ ਕਿ ਮੇਰੇ ਕੋਲ ਸਲਾਹ ਨਾ ਮੰਗਿਆ ਕਰ ਜੇ ਮੇਰੀ ਮੰਨਣੀ ਨਹੀਂ ਹੁੰਦੀ। ਕਈ ਸਾਲਾਂ ਬਾਅਦ ਅੱਜ ਫਿਰ ਸਿਮਰ ਦਾ ਸਲਾਹ ਮੰਗਣ ਨੂੰ ਫੋਨ ਆਇਆ ਸੀ ਕਿ ਬਲਜੀਤ ਨੂੰ ਗੋਰਿਆਂ ਨੇ ਕੁੱਟਿਆ ਤੇ ਫੇਸਬੁੱਕ ਤੇ ਸ਼ਰੇਆਮ ਇਹਨੂੰ ਗਾਲ੍ਹਾਂ ਵੀ ਲਿਖੀਆਂ ਗੋਰੇ ਨੇ। ਇਹ ਉਹਦੀ ਗਰਲਫਰੈਂਡ ਨੂੰ ਤੰਗ ਕਰਦਾ ਸੀ। ਹੁਣ ਕੁੱਟ ਖਾ ਕੇ ਫਿਰ ਆ ਗਿਆ ਮੇਰੇ ਕੋਲ ਤੇ ਆਖਦਾ ਕਿ ਇੱਕ ਮੌਕਾ ਦੇ ਦੇ ਹੋਰ ਸੁਧਰਨ ਦਾ। ਅੱਜ ਤੇ ਰੋ ਵੀ ਰਿਹਾ, ਕੀ ਕਰਾਂ ਹੁਣ? ਮੈਂ ਤੇ ਇਹੋ ਹੀ ਕਿਹਾ ਕਿ ਤੂੰ ਆਪਣਾ ਦੇਖ, ਮੇਰੀ ਸਲਾਹ ਤੇ ਉਹੀ ਆ ਜਿਹੜੀ ਤੂੰ ਮੰਨਦੀ ਨਹੀਂ। ਥੋੜ੍ਹੀ ਦੇਰ ਬਾਅਦ ਸਿਮਰ ਫੋਨ ਕਰ ਆਖਦੀ ਕਿ ਉਹ ਚਲਾ ਗਿਆ ਹੁਣ ਤੇ ਉਹਨੇ ਸਾਰੀ ਗੱਲ ਦੱਸੀ। ਹੁਣ ਸਿਮਰ ਦੀ ਧੀ ਜਪਨੀਤ 12 ਕੁ ਸਾਲਾਂ ਦੀ ਹੋ ਗਈ ਸੀ ਤੇ ਉਹ ਸਭ ਸਮਝਦੀ ਸੀ। ਉਹਨੇ ਆਪਣੇ ਬਾਪ ਨੂੰ ਕਿਹਾ ਕਿ ਇੱਥੋਂ ਚਲੇ ਜਾਓ, ਤੁਹਾਡੇ ਕਰਕੇ ਮੇਰੀ ਬਹੁਤ ਬੇਇੱਜ਼ਤੀ ਹੁੰਦੀ ਆ। ਮੰਮੀ ਨੇ ਤੁਹਾਨੂੰ ਇੰਨੇ ਮੌਕੇ ਦਿੱਤੇ ਸੁਧਰਨ ਦੇ, ਪਰ ਮੈਂ ਇੱਕ ਵੀ ਨਹੀਂ ਦੇਵਾਂਗੀ। ਉਸਨੂੰ ਕਦੇ ਵੀ ਕੋਈ ਮੌਕਾ ਨਾ ਦਿਓ ਜਿਹਦਾ ਪਤਾ ਹੀ ਹੋਵੇ ਕਿ ਇਹਨੇ ਨਹੀਂ ਸੁਧਰਨਾ। ਧੰਨਵਾਦ ਜੀ। ਲੇਖਿਕਾ ਮਨਿੰਦਰ ਕੌਰ ਸਾਹੀ।